ਲਗਭਗ ਹਰ ਹਲਕੇ ਚ ਹਰ ਹਲਕੇ ਚ ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲ ਆ ਨਾਲ ਅਜ ਵਰਚੁਅਲ ਮਿਲਕ ਲੰਦੀ ਆਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਧੋੜਾ ਹਲਕਾ ਉਹਦੀਆਂ ਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ੍ਹ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਿਹੜੀਆਂ ਨੌਲੇਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ ਰੌਲਾ ਪੈਂਦਾ ਰਹਿੰਦਾ ਜਾਂ ਕੋ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਅਰ ਸਿੱਖਿਆ ਕ੍ਰਾਂਤੀ ਵੀ ਵਧੀਆ ਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਤੁਗਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲਦੇ ਬੱਚੇ ਤਾਂ ਹੁਣ ਬੱਚਿਆਂ ਨੂੰ ਪੁੱਛਿਆ ਕੋਈ ਹਾਈਐਸਟ ਬਣਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੇ ਬੱਡੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਬਿੱਤੇ ਪੱਕੋ ਤੇ ਮੈਨੂੰ ਉਮੀਦ ਆ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਨ ਵਾਲੀ ਬਹੁਤ ਚੀਜ਼ਾਂ ਡਿਮਾਂਡਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲਿਆ ਅ ਬਿਜਲੀ 90 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਜੀ ਪਹਿਲੇ ਕਿ ਬਚਾਣਾ ਨੂੰ ਕੀ ਸਗਾ ਦੇ ਕੇ ਜਾ ਰਹੇ ਹੋ ਦੇਖੋ ਸੈਣਾ ਸੰਸਦ ਮੈਂਬਰ ਮੇਲੇ ਤੁਸੀਂ ਕਾਫੀ ਗ੍ਰਾਂਟ ਪਹਿਲ ਦੇ ਤੌਰ ਤੇ ਦਿੱਤੀਆਂ ਸੀ ਤੇ ਹੁਣ ਸੰਸਦ ਮੈਂਬਰ ਸਾਹਿਬ ਤੁਹਾਡੇ ਕੋਲ ਆ ਕੇ ਰਹੇ ਨੇ ਸੰਸਦ ਮੈਂਬਰ ਸਾਹਿਬ ਆ ਕੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਜਨਕ ਵਿਕਾਸ ਦਾ ਇੱਥੇ ਨਗਰਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਹੇ ਹਾਂ ਜੀ ਬਹੁਤ ਸੋਹਣਾ ਪੰਚਾਇਤ ਘਰ ਹੈ ਇੱਥੇ ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਨਾਲ ਹੀ ਪਹੁੰਚਾਇਆ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਹਾਂ ਸੋ ਸਰਪਧੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਅਕਸਰ ਮਸ਼ੀਨ ਦੀ ਲੰਬੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਉਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ 30 ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਿਕੀ ਲਈ ਵੀ ਤਿਆਗ ਹੈ ਜੀ ਜੀ ਹੈ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀਐਮਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰਿਊਸ਼ਲ ਹੁੰਨ ਤੋਂ ਉਸ ਵੇਲੇ ਸਰ ਜੀ ਬਲਾਕਪੰਤੀ ਚੋਂ ਕੋਲੋਂ ਜਿਹੜਾ ਵੀ ਸ਼ਿਫਟ ਆਉਣ ਵਾਲੇ ਦਿਨ ਅਨਾਊਂਸਮੈਂਟ ਹੋ ਜੂ ਵੀ ਜ਼ਿਲ੍ਹਾ ਸਰ ਜੀ ਹਰਮਨ ਦਰਵਾਦਸਨ ਧਮਕੀਆਂ ਨੂੰ ਲੈ ਕੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਟ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜਾਵਾਂ ਮਿਲਣਗੇ ਐਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਾਰਮਿਕ ਗ੍ਰੰਥ ਦੀ ਗ੍ਰੰਥੀ ਬੇਅਦਬੀ ਕਰ ਦਿੱਸ਼ ਕਰੂਗਾ ਸਖਤ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡ ਕਰੇ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਨਣਾ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਭ ਨੂੰ ਕੋਈ ਜਾਈ ਤਾਂ ਠੀਕ ਜੀ ਸਰ ਥੈਂਕ ਯੂ ਸਰ